ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਵਿਰਸਾ ਸਿੰਘ ਖਾਲਸਾ, ਪ੍ਰਧਾਨ All India Sikh Student Federation Khalsa. ਅੱਜ ਇੱਥੇ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਤਰਨਾ ਦਲ ਦੇ ਮੁਖੀ ਜਥੇਦਾਰ ਬਾਬਾ ਸਤਨਾਮ ਸਿੰਘ ਪ੍ਰਧਾਨ ਸਾਹਿਬ ਦੀ ਦੇਖ ਰੇਖ ਅਤੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਹੇਠ ਸਾਵਣ ਮਹੀਨੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਧਾਰਮਿਕ ਦੀਵਾਨ ਸਜਾਏ ਗਏ ਆ ਤੇ ਸੰਗਤਾਂ ਨੂੰ ਸਾਵਣ ਮਹੀਨੇ ਦੇ ਮਹਾਤਮ ਅਤੇ ਹੋਰ ਸਿੱਖੀ ਦੇ ਸੁਨਹਿਰੀ ਵਿਰਸੇ ਇਤਿਹਾਸ ਨਾਲ ਜੋੜਿਆ ਗਿਆ ਹੈ ਤੇ ਖੀਰਾਂ, ਪੂੜੇ ਤੇ ਹੋਰ ਲੰਗਰ ਜਿਹੜੇ ਆ ਸਜਾਏ ਗਏ ਤੇ ਸੰਗਤਾਂ ਨੂੰ ਛਕਾਏ ਜਾ ਰਹੇ ਨੇ ਤੇ ਛਕ ਰਹੇ ਨੇ। ਇਸ ਸਮਾਗਮ ਦੌਰਾਨ ਵੱਡੇ ਵੱਡੇ ਜਥੇਦਾਰ, ਧਾਰਮਿਕ, ਸਮਾਜਿਕ ਤੇ ਸਿਆਸੀ ਜਥੇਦਾਰ ਇੱਥੇ ਹਾਜ਼ਰੀ ਭਰ ਕੇ ਗਏ ਨੇ, ਜਿਨ੍ਹਾਂ ਵਿੱਚ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਇਹ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਸੁਖਪਾਲ ਸਿੰਘ ਉਹ ਮਾਲਵਾ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਬਲਦੇਵ ਸਿੰਘ ਜਿਹੜੇ ਸ਼ਹੀਦ ਬਾਬਾ ਜੀਵਨ ਸਿੰਘ ਤਰਨਾ ਦਲ ਦੇ ਮੁਖੀ ਨੇ, ਜਥੇਦਾਰ ਬਾਬਾ ਬਲਦੇਵ ਸਿੰਘ ਮੁਸਤਾਪੁਰ, ਜਥੇਦਾਰ ਬਾਬਾ ਆਪਣੇ ਸਰਦਾਰ ਪ੍ਰਗਟ ਸਿੰਘ ਮਜੀਠਾ ਬਾਈਪਾਸ ਵਾਲੇ, ਭਾਈ ਹਰਜਿੰਦਰ ਜਥੇਦਾਰ ਹਰਜਿੰਦਰ ਸਿੰਘ ਮੁਕਤਸਰ ਸਾਹਿਬ ਵਾਲੇ, ਬਾਬਾ ਨਰਿੰਦਰ ਸਿੰਘ ਤੇ ਹੋਰ ਅਨੇਕਾਂ ਜਥੇਬੰਦੀਆਂ ਦੇ ਜਥੇਦਾਰ ਸਾਹਿਬਾਨ ਜਿਹੜੇ ਉਹਨਾਂ ਨੇ ਇੱਥੇ ਆਣ ਕੇ ਹਾਜ਼ਰੀ ਲਵਾਈ ਹੈ ਤੇ ਸਾਵਣ ਮਹੀਨੇ ਦੇ ਇਹ ਜਿਹੜੇ ਧਾਰਮਿਕ ਸਜੇ ਦੀਵਾਨ ਸੀ ਉਹਨਾਂ ਨੂੰ ਚਾਰ ਚੰਨ ਲਾਏ ਨੇ। ਤੇ ਹੁਣ ਤੁਸੀਂ ਇਸ ਸੰਬੰਧ ਵਿੱਚ ਜਿਹੜੇ ਜਿਨ੍ਹਾਂ ਦੀ ਕਾਰਗੁਜ਼ਾਰੀ ਦੇ ਵਿੱਚ ਹਰ ਸਾਲ ਇਹ ਜਿਹੜਾ ਸਮਾਗਮ ਕਰਵਾਏ ਜਾਂਦੇ ਨੇ, ਉਸ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਜਥੇਦਾਰ ਬਾਬਾ ਸਤਨਾਮ ਸਿੰਘ ਖਾਪੜਖੇੜੀ ਜਿਹੜੇ ਕਿ ਨਿਹੰਗ ਜਥੇਬੰਦੀਆਂ ਦੇ ਪ੍ਰਧਾਨ ਵੀ ਨੇ ਤੇ ਉਹਨਾਂ ਦੀ ਦੇਖ ਰੇਖ ਹੇਠ ਇਹ ਹਰ ਸਾਲ ਸਮਾਗਮ ਕਰਵਾਇਆ ਜਾਂਦਾ ਤੇ ਇਹ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਿਚਾਰ ਹੁਣ ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਬਾਬਾ ਸਤਨਾਮ ਸਿੰਘ ਜੀ ਖਾਪੜਖੇੜੀ, ਮਿਸਲ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਵਾਲੇ। ਅੱਜ 16 ਤਰੀਕ ਸੰਗਰਾਂਦ ਵਾਲਾ ਦਿਹਾੜਾ, ਸਾਉਣ ਦਾ ਮਹੀਨਾ, ਜੋ ਕਿ ਇਹ ਪੁਰਾਤਨ ਜੋੜ ਮੇਲਾ ਹਰ ਸਾਲ ਪਹਿਲੀ ਸਾਉਣ ਨੂੰ ਮਨਾਇਆ ਜਾਂਦਾ ਹੈ। ਦੇਸ਼ ਵਿਦੇਸ਼ ਦੇ ਵਿੱਚ ਰਹਿਣ ਵਾਲੀਆਂ ਸੰਗਤਾਂ ਵੱਲੋਂ ਅਤੇ ਸਮੂਹ ਪ੍ਰਬੰਧਕ ਕਮੇਟੀ ਦੇ ਮੈਨੇਜਰ ਸਾਹਿਬਾਨ ਅਤੇ ਮੈਂਬਰ ਸਾਹਿਬਾਨਾਂ ਵੱਲੋਂ ਔਰ ਪ੍ਰਧਾਨ ਜੀ ਹਰਜਿੰਦਰ ਸਿੰਘ ਧਾਮੀ ਵੱਲੋਂ ਅਤੇ ਸਕੱਤਰ ਸਾਹਿਬਾਂ ਵੱਲੋਂ ਜਿਹੜੀ ਆ ਇਹ ਆਪਣੀ ਜਥੇਬੰਦੀਆਂ ਵੱਲੋਂ ਜਿਹੜਾ ਜੋੜ ਮੇਲਾ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹਰ ਸਾਲ ਸਾਲਾਨਾ ਜੋੜ ਮੇਲਾ ਡੇਰਾ ਬਾਬਾ ਲੱਖੂ ਜੀ, ਪਿੰਡ ਭੈਣੀ ਬਾਸਰਕਿਆਂ ਤੋਂ ਅਸੀਂ ਮੌਜੂਦਾ ਜਿਹੜੇ ਨੇ ਆਪਣੇ ਤਰਨਾ ਦਲ ਬਾਬਾ ਸ਼ਾਮ ਸਿੰਘ ਅਟਾਰੀ, ਤਰਨਾ ਦਲ ਘੋੜਿਆਂ ਵਾਲੇ ਅਤੇ ਜਿੰਨੇ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਨੇ ਹਾਜ਼ਰੀਆਂ ਭਰੀਆਂ ਨੇ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਪਿਛਲੇ ਸਮੇਂ ਤੋਂ ਜਿਹੜਾ ਇਹ ਸਮਾਗਮ ਧਾਰਮਿਕ ਜਿਹੜਾ ਤੁਹਾਡੇ ਵੱਲੋਂ ਕਰਵਾਇਆ ਜਾਂਦਾ ਹੈ?
ਇਹ ਜਿਹੜਾ ਸਾਡੇ ਕੋਲੇ ਇਸ ਵੇਲੇ ਡੇਰਾ ਬਾਬਾ ਲੱਖੂ ਜੀ, ਪਿੰਡ ਭੈਣੀ ਦੇ ਮਿਲਿਆ ਸੀਗਾ। ਸਾਡਾ ਤਾਂ ਜਿਹੜਾ ਪਿੰਡ ਆ ਪਿਛਲਾ ਖਾਪੜਖੇੜੀ ਆ। ਅਸੀਂ ਦਾਸ ਜਿਹੜਾ ਵਾ ਬੀੜ ਬਾਬਾ ਬੁੱਢਾ ਸਾਹਿਬ ਦਾ ਅਰਦਾਸੀਆ ਚੜਾਵਾ ਸਿੰਘ ਆ। ਸੇਵਾ ਕਰਦਿਆਂ ਹੋਇਆਂ ਬਚਪਨ ਤੋਂ ਮਾਤ ਪਿਤਾ ਨੇ ਦਾਸ ਨੂੰ ਬਾਬਾ ਸਤਨਾਮ ਸਿੰਘ ਚੜ੍ਹਾ ਦਿੱਤਾ ਸੀਗਾ। ਬਚਪਨ ਤੋਂ ਹੀ ਸੇਵਾ ਕਰਦੇ ਹੋਏ ਗੁਰਦੁਆਰਾ ਸਾਹਿਬਾਂ ਦੀਆਂ ਕਰਦੇ ਕਰਦੇ ਅੱਜ ਦਲ ਪੰਥ ਦੀ ਸੇਵਾ ਮਿਲੀ ਆ ਤੇ ਜਥੇਬੰਦੀਆਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਤੇ ਦਾਸ ਨੂੰ ਸਾਰੀਆਂ ਜਥੇਬੰਦੀਆਂ ਵੱਲੋਂ ਪ੍ਰਧਾਨ ਵੀ ਚੁਣਿਆ ਗਿਆ ਹੈ ਆ। ਤੇ All India Sikh Student Federation ਦੇ ਪ੍ਰਧਾਨ ਬਾਬਾ ਵਿਰਸਾ ਸਿੰਘ ਜੀ ਸਾਡੇ ਜਿਹੜੇ ਨੇ, ਇਹ ਵੀ ਸਹਿਯੋਗ ਕਰਦੇ ਨੇ। ਤੇ ਇਸੇ ਤਰ੍ਹਾਂ ਬਾਬਾ ਬਲਦੇਵ ਸਿੰਘ ਜੀ ਬੱਲੇ ਵਾਲੇ, ਬਾਬਾ ਮੇਜਰ ਸਿੰਘ ਜੀ ਸੋਢੀ, ਬਾਬਾ ਪ੍ਰਗਟ ਸਿੰਘ ਜੀ, ਬਲਦੇਵ ਸਿੰਘ ਜੀ ਮੁਸਤਰਾਪੁਰ ਵਾਲੇ, ਹਰਜਿੰਦਰ ਸਿੰਘ ਜਿਹੜੇ ਨੇ ਮੁਕਤਸਰ ਵਾਲੇ, ਇਸੇ ਤਰ੍ਹਾਂ ਹੋਰ ਵੀ ਨਿਹੰਗ ਜਥੇਬੰਦੀਆਂ ਜਿੰਨੀਆਂ, ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਬਾਬਾ ਜੀ ਅਵਤਾਰ ਸਿੰਘ ਜੀ, ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ ਔਰ ਬਾਬਾ ਜੋਗਾ ਸਿੰਘ ਜੀ ਜਿਹੜੇ ਇਸ ਵੇਲੇ ਨੇ, ਇਹਨਾਂ ਤੋਂ ਪਹਿਲਾਂ ਸੱਚਖੰਡ ਵਾਸੀ ਬਾਬਾ ਗੱਜਣ ਸਿੰਘ ਜੀ, ਜਿਨ੍ਹਾਂ ਦੀ ਬਦੌਲਤ ਅੱਜ ਦਾਸ ਨੂੰ ਇਹ ਸੇਵਾ ਦਾ ਸੰਭਾਲ ਬਹੁਤ ਸਹਿਯੋਗ ਮਿਲਿਆ ਸੀ। ਇਸ ਲਈ ਅਸੀਂ ਸੇਵਾ ਕਰਦੇ ਕਰਦੇ ਅੱਜ ਇੱਥੇ ਤੱਕ ਪਹੁੰਚੇ ਹਾਂ। ਵਾਹਿਗੁਰੂ ਜੀ ਕਾ
ਸਾਵਣ ਦਾ ਮਹੀਨਾ ਚੜਿਆ ਵਾ, ਚਾਹੁੰਦੇ ਆ ਕਿ ਸਮੂਹ ਸੰਗਤਾਂ ਨੂੰ ਜਿਹੜਾ ਸਮੂਹ ਜਿਹੜਾ ਵਾ ਅੱਜ ਇਹ ਪੰਥਕ ਇਕੱਠਾ ਹੋਇਆ, ਜੀ ਆਇਆਂ ਜ਼ਰੂਰ, ਵਧਾਈ ਜ਼ਰੂਰ ਦਿਓ।
ਹਾਂਜੀ, ਇਹ ਜਿਹੜੇ ਅਸੀਂ ਜਿੰਨੀ ਵੀ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਤੇ ਸਹਿਯੋਗੀ ਜਿੰਨੇ ਵੀ ਆ, ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੀ ਤੇ ਸਕੱਤਰ ਸਾਹਿਬ ਜਿਹੜੇ ਹਾਜ਼ਰੀ ਲਾ ਕੇ ਗਏ, ਉਹਨਾਂ ਦਾ ਸਾਰਿਆਂ ਦਾ ਤਨੋਂ ਧੰਨਵਾਦ ਕਰਦੇ ਹਾਂ ਜੀ। ਖਾਲਸਾ।
ਨਿਹਾਲ ਹੋ ਜਾਵੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਕਰ ਬੁਲਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।